ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ਼੍ਰੀ ਮੁਕਤਸਰ ਸਾਹਿਬ ਦੇਖੋ ਬਈ, ਮਨੁੱਖਤਾ ਦੀ ਸੇਵਾ ਦਾ ਜੋ ਉਹ ਬਣ ਗਿਆ। ਤੇ ਆਹ ਦੇਖੋ, ਇਹ ਹੁੰਦਾ ਕਾਹਦੇ ਵਾਸਤੇ ਆ? ਜਦੋਂ ਕਿ ਦੇਸ਼ ਦੇ ਵਿੱਚ ਨਿਕਾਮੀ ਦਾ ਸਿਸਟਮ ਹੋਵੇ ਤੇ ਜਦੋਂ ਇਨਸਾਨੀਅਤ ਖਤਮ ਹੋਵੇ, ਹੈ ਨਾ, ਉਦੋਂ ਇਹ ਚੀਜ਼ਾਂ ਬਣਾਈਆਂ ਜਾਂਦੀਆਂ। ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਦੇਸ਼ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਕਿੰਨੇ ਆਸ਼ਰਮ ਖੁੱਲ੍ਹ ਗਏ ਆ, ਬਿਰਧ ਆਸ਼ਰਮ। ਕਿਉਂਕਿ ਇਹ ਹੁੰਦਾ ਕਾਹਦੇ ਵਾਸਤੇ? ਜਦੋਂ ਸਰਕਾਰਾਂ ਦੀ ਕੋਈ ਸੁਵਿਧਾ ਨਾ ਹੋਵੇ ਸਹੀ ਤਰੀਕੇ ਦੇ ਨਾਲ, ਜਾਂ ਕਿ ਅੱਜ ਕੱਲ੍ਹ ਇਨਸਾਨੀਅਤ ਤਾਂ ਸਭ ਖਤਮ ਹੁੰਦੀ ਜਾਂਦੀ ਆ, ਇਹ ਫਿਰ ਕਦਮ ਉਠਾਉਣੇ ਪੈਂਦੇ ਨੇ। ਤੇ ਦੇਸ਼ ਦੇ ਵਿੱਚ ਜਦੋਂ ਸਹੂਲਤਾਂ ਚੰਗੀਆਂ ਹੋਣ ਤਾਂ ਫਿਰ ਇਹ ਚੀਜ਼ਾਂ ਬਣਾਉਣ ਦੀ ਜ਼ਰੂਰਤ ਨਹੀਂ ਪੈਂਦੀ ਗੀ। ਤੇ ਹੁਣ ਦੇਸ਼ ਦੇ ਵਿੱਚ ਨਾਕਾਮੀ ਆ, ਇਸੇ ਕਰਕੇ ਹੀ ਫਿਰ ਇਹ ਬਿਰਧ ਆਸ਼ਰਮ ਜੋ ਕਿ ਬਣਾਏ ਜਾਂਦੇ ਆ, ਮਨੁੱਖਤਾ ਦੀ ਸੇਵਾ। ਜਿੱਥੇ ਕੋਈ ਸੇਵਾ ਨਹੀਂ ਕਰਦਾ, ਫਿਰ ਉੱਥੇ ਜੋ ਕਿ ਗੁਰੂ ਪਰਮਾਤਮਾ ਨੂੰ ਮੰਨਣ ਵਾਲੇ ਨੇ, ਫਿਰ ਉਹ ਇਹ ਲੋਕਾਂ ਦੀ ਸੇਵਾ ਕਰਦੇ ਨੇਗੇ। ਤੇ ਇਸੇ ਕਰਕੇ ਇਨਸਾਨੀਅਤ ਰੱਖਣੀ ਚਾਹੀਦੀ ਆ ਹਮੇਸ਼ਾ ਆਪਣੇ ਪਰਿਵਾਰ ਵਾਸਤੇ, ਆਸ-ਪਾਸ ਜਾਂ ਹੋਰ ਕੋਈ ਆ, ਉੱਥੇ ਆਪਣੀ ਇਨਸਾਨੀਅਤ ਜ਼ਰੂਰ ਦਿਖਾਓ, ਜਿਸ ਕਰਕੇ ਦੇਸ਼ ਦਾ ਕੁਝ ਭਵਿੱਖ ਬਦਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।